ਬਹੁਤ ਲੇਡੀਜ਼ ਨੂੰ ਕਿਸੇ ਵੀ ਉਮਰ ਦੇ ਵਿੱਚ ਇੱਕ ਪਾਣੀ ਦੀ ਸ਼ਿਕਾਇਤ ਹੋ ਜਾਂਦੀ ਹੈ, ਜਿਹਨੂੰ ਕਹਿੰਦੇ ਸਫੇਦ ਪਾਣੀ ਪੈਣਾ। ਇਹ ਅਲੱਗ-ਅਲੱਗ ਤਰ੍ਹਾਂ ਦਾ ਹੁੰਦਾ। ਕਈਆਂ ਨੂੰ ਤਾਂ ਵਾਈਟ ਡਿਸਚਾਰਜ ਹੁੰਦਾ, ਬਿਲਕੁਲ ਦੁੱਧ ਵਰਗਾ, ਕਈਆਂ ਨੂੰ ਜਿਵੇਂ ਦਹੀਂ ਵਰਗਾ ਨਿਕਲਦਾ, ਮਤਲਬ ਫਟਿਆ ਹੋਇਆ ਜਿਵੇਂ ਦਹੀਂ ਹੁੰਦਾ, ਦੁੱਧ ਫਟਿਆ ਹੁੰਦਾ, ਤੇ ਕਈਆਂ ਨੂੰ ਪਾਣੀ ਦੀ ਤਰ੍ਹਾਂ ਹੁੰਦਾ, ਜਿਵੇਂ ਪਾਣੀ ਦਾ ਕਲਰ ਹੁੰਦਾ, ਅਲੱਗ-ਅਲੱਗ ਤਰ੍ਹਾਂ ਦਾ। ਕਈਆਂ ਨੂੰ ਪੀਲਾ ਪੈਂਦਾ, ਪੀਲੇ ਕਲਰ ਦਾ। ਅਲੱਗ-ਅਲੱਗ ਤਰ੍ਹਾਂ ਦੇ ਕਲਰ ਦੇ ਇਹ ਪਾਣੀ ਜਿਹੜੇ ਆਉਂਦੇ ਨੇ, ਇਹਨੂੰ ਯੋਨੀ ਸਤਰਾਵ ਕਹਿੰਦੇ ਨੇ। ਮਤਲਬ ਯੋਨੀ ਦੇ ਵਿੱਚੋਂ ਸਤਰਾਵ ਹੋਣ ਲੱਗ ਜਾਂਦਾ ਤੇ ਪਾਣੀ ਵਗਣ ਲੱਗ ਜਾਂਦਾ। ਤੇ ਕਈਆਂ ਨੂੰ ਸਮੈਲ ਹੀ ਹੁੰਦਾ, ਬਹੁਤ ਜ਼ਿਆਦਾ ਬਦਬੂ ਆਉਂਦੀ ਹੈ। ਤੇ ਇਹਦੀ ਜਿਹੜੀ ਹੈਗੀ ਆ ਸਾਨੂੰ ਸਕੈਨ ਵਗੈਰਾ ਕਰਾ ਲੈਣੀ ਚਾਹੀਦੀ ਆ, ਲੇਡੀਜ਼ ਡਾਕਟਰ ਨੂੰ ਮਿਲ ਕੇ ਇਹਦੀ ਪੂਰੀ ਜਾਂਚ ਕਰਾਉਣੀ ਚਾਹੀਦੀ ਆ ਵੀ ਇਹ ਸਾਨੂੰ ਪਾਣੀ ਦੀ ਸ਼ਿਕਾਇਤ ਆ, ਲਕੋਰੀ ਦੀ ਸ਼ਿਕਾਇਤ ਆ ਜਾਂ ਕੁਛ ਹੋਰ ਆ। ਸੋ ਇਹਦੀ ਪਹਿਲਾਂ ਡਾਇਗਨੋਜ਼ ਹੋਣਾ ਬਹੁਤ ਜ਼ਰੂਰੀ ਹੁੰਦਾ। ਇਹਦੇ ਪਿੱਛੇ ਬਹੁਤ ਕਾਰਨ ਹੁੰਦੇ ਨੇ। ਮਹਿਲਾਵਾਂ ਨੂੰ, ਲੇਡੀ ਨੂੰ ਸਟ੍ਰੈਸ ਕਰਕੇ, ਟੈਨਸ਼ਨ ਕਰਕੇ ਇੱਦਾਂ ਦੀਆਂ ਸਮੱਸਿਆਵਾਂ ਹੋ ਜਾਂਦੀਆਂ ਨੇ, ਜਾਂ ਕਬਜ਼ ਰਹਿਣ ਲੱਗ ਗਈ, ਕਬਜ਼ ਰਹਿਣ ਕਰਕੇ ਵੀ ਹੋ ਜਾਂਦੀਆਂ ਨੇ, ਜਾਂ ਨੀਂਦ ਨਹੀਂ ਪੂਰੀ ਆ ਰਹੀ, ਇਹਨਾਂ ਕਾਰਨਾਂ ਕਰਕੇ ਇੱਦਾਂ ਦੀ ਸਮੱਸਿਆ ਹੋ ਜਾਂਦੀ ਹੈ। ਸੋ ਘਬਰਾਉਣਾ ਨਹੀਂ ਚਾਹੀਦਾ, ਇਹਦਾ ਬਿਲਕੁਲ ਇਲਾਜ ਹੋ ਜਾਂਦਾ। ਅਗਰ ਤੁਸੀਂ ਘਰੇ ਇੱਕ ਇਲਾਜ ਕਰਨਾ ਚਾਹੁੰਦੇ ਹੋ ਤਾਂ ਘਰੇ ਆਪਣੇ ਬੈਠੇ ਕਰ ਸਕਦੇ ਹੋ। ਤੁਸੀਂ ਇੱਕ ਦੋ ਚੀਜ਼ਾਂ ਲੈਣੀਆਂ ਨੇ, ਉਹ ਚੀਜ਼ਾਂ ਨੂੰ ਲੈ ਕੇ ਤੁਸੀਂ ਕੁੱਟ ਕੇ ਉਹਦਾ ਪਾਊਡਰ ਕਰ ਲਓ। ਪਾਊਡਰ ਕਰਕੇ ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਉਹਦਾ ਤੁਸੀਂ ਪਾਣੀ ਨਾਲ ਸੇਵਨ ਕਰੋ ਅਤੇ ਦੁੱਧ ਨਾਲ ਸੇਵਨ ਵੀ ਕਰ ਸਕਦੇ ਹੋ, ਕੋਸੇ ਦੁੱਧ ਨਾਲ। ਸੋ ਇਹਦੇ ਕਾਰਨ ਕਈ ਵਾਰੀ ਕੀ ਹੁੰਦਾ, ਪਾਣੀ ਦੇ ਕਾਰਨ ਕਮਰ ਦਰਦ ਹੋਣ ਲੱਗ ਜਾਂਦਾ, ਹੱਡੀਆਂ ਕਮਜ਼ੋਰ ਪੈਣ ਲੱਗ ਜਾਂਦੀਆਂ ਨੇ। ਆਮ ਪਿੰਡਾਂ ਦੇ ਵਿੱਚ ਇਹਨੂੰ ਕਹਿ ਦਿੰਦੇ ਨੇ ਵੀ ਹੱਡ ਖੁਰਦੇ ਨੇ, ਹੱਡ ਖੁਰਦੇ ਕਹਿ ਦਿੰਦੇ ਨੇ। ਸੋ ਪਾਣੀ ਦੇ ਕਰਕੇ ਲੇਡੀਜ਼ ਨੂੰ ਬਹੁਤ ਜ਼ਿਆਦਾ ਕਮਜ਼ੋਰੀਆਂ ਦੇ ਸਰੀਰ ਦੇ ਵਿੱਚ, ਹੱਥ ਪੈਰ ਸੌਣ ਲੱਗ ਜਾਂਦੇ ਨੇ, ਨਰਵਸ ਸਿਸਟਮ ਕਮਜ਼ੋਰ ਹੋ ਜਾਂਦਾ, ਨਾੜੀ ਤੰਤਰ ਕਮਜ਼ੋਰ ਹੋ ਜਾਂਦਾ, ਮਸਲ ਵੀ ਕਮਜ਼ੋਰ ਹੋ ਜਾਂਦੇ ਨੇ, ਹੱਡੀਆਂ ਵੀ ਕਮਜ਼ੋਰ ਹੁੰਦੀਆਂ, ਇਹਦੇ ਨਾਲ ਸਰੀਰ ਬਹੁਤ ਜ਼ਿਆਦਾ ਕਮਜ਼ੋਰ ਪੈ ਜਾਂਦਾ। ਮਤਲਬ ਕਿ ਉਮਰ ਤੋਂ ਪਹਿਲਾਂ ਹੀ ਕਹਿ ਸਕਦੇ ਹਾਂ ਵੀ ਛੇਤੀ ਬੁਢਾਪਾ ਆਉਣਾ ਸ਼ੁਰੂ ਹੋ ਜਾਂਦਾ ਸਰੀਰ ਜਦੋਂ ਇੰਨਾ ਜ਼ਿਆਦਾ ਕਮਜ਼ੋਰ ਹੋ ਗਿਆ ਹੈ ਨਾ। ਅਤੇ ਤੁਹਾਨੂੰ ਇਹ ਬਿਮਾਰੀਆਂ ਤੋਂ ਬਿਲਕੁਲ ਛੁਟਕਾਰਾ ਮਿਲ ਜੂਗਾ। ਇੱਕ ਤੁਹਾਨੂੰ ਹੋਰ ਦੱਸ ਦਿੰਦਾ ਤਾਂ ਜਿਹੜਾ ਨੁਸਖਾ ਤੁਸੀਂ ਘਰੇ ਬਣਾਉਣਾ ਹੈ ਨਾ, ਮੈਂ ਦੱਸ ਰਿਹਾ ਜਿਹੜਾ ਸਵੇਰੇ ਸ਼ਾਮ ਲੈਣਾ ਸ਼ੁਰੂ ਕਰ ਦਿਓ। ਗਰਮ ਚੀਜ਼ਾਂ ਬੰਦ ਕਰੋ, ਗਰਮ ਚੀਜ਼ਾਂ ਦਾ ਸੇਵਨ ਨਹੀਂ ਕਰਨਾ। ਸੋ ਅਗਰ ਤੁਹਾਨੂੰ ਇਹ ਲਕੋਰੀ ਦੀ ਸ਼ਿਕਾਇਤ ਆ, ਇਹਦੇ ਕਰਕੇ ਹੋਰ ਸਮੱਸਿਆਵਾਂ ਹੋ ਗਈਆਂ, ਬੀਪੀ ਘਟਣ ਲੱਗ ਗਿਆ, ਕਮਜ਼ੋਰੀ ਆ ਗਈ, ਬਿਲਕੁਲ ਠੀਕ ਹੋ ਜਾਣੀ ਆ। ਤੁਸੀਂ ਘਰੇ ਬਣਾਉਣ ਵਾਸਤੇ ਕੀ ਕਰਨਾ, ਨੁਸਖਾ ਦੱਸਦਾ। ਅਗਰ ਤੁਸੀਂ ਘਰੇ ਨਹੀਂ ਬਣਾ ਸਕਦੇ, ਕੋਈ ਬਣਿਆ ਹੋਇਆ ਪ੍ਰੋਪਰ ਤਰੀਕੇ ਨਾਲ ਤੁਹਾਨੂੰ ਜੜੀ ਬੂਟੀਆਂ ਦਾ ਕੋਈ ਟੌਨਿਕ ਚਾਹੀਦਾ, ਤਾਂ ਤੁਸੀਂ ਇਹਨੂੰ ਵੀ ਆਰਡਰ ਕਰਕੇ ਮੰਗਵਾ ਸਕਦੇ ਹੋ। ਇਹ ਸੁੰਦਰੀ, ਸੁੰਦਰੀ ਇਹਦਾ ਨਾਮ ਹੈ, ਇਹਨੂੰ ਤੁਸੀਂ ਆਰਡਰ ਕਰਕੇ ਮੰਗਵਾਓ। ਇਹਦੇ ਵਿੱਚ ਅਸ਼ਵਗੰਧਾ, ਸੁਪਾਰੀ, ਇਲਾਇਚੀਆਂ, ਇੱਦਾਂ ਦਾ ਕੰਬੀਨੇਸ਼ਨ ਹੈ ਇਹ, ਮਤਲਬ ਕਿ ਸਮੁੰਦਰ ਸੋਖ, ਇੱਦਾਂ ਚੀਜ਼ਾਂ ਦੇ ਵਿੱਚ ਪਾਈਆਂ ਨੇ। ਤੁਹਾਡੀ ਇਹ ਕਮਜ਼ੋਰੀ ਵੀ ਠੀਕ ਕਰੂਗਾ ਅਤੇ ਨਾਲ ਨਾਲ leucorrhoea ਵੀ ਠੀਕ ਹੋ ਜਾਊਗਾ। ਮਤਲਬ ਮੇਨ ਜਿਹੜਾ ਕਾਰਨ ਉਹਨੂੰ ਵੀ ਠੀਕ ਕਰੂ ਅਤੇ ਇਹਦੇ ਕਰਕੇ ਜਿਹੜੀਆਂ ਸਮੱਸਿਆਵਾਂ ਸਰੀਰ 'ਚ ਆ ਗਈਆਂ, ਕਮਜ਼ੋਰੀ ਆ ਗਈ, ਉਹਨੂੰ ਵੀ ਠੀਕ ਕਰੂ। ਕਹਿੰਦੇ ਸਰੀਰ 'ਚ ਢਿੱਲਾਪਣ ਆ ਜਾਂਦਾ, ਉਹ ਕਸਾਅ ਆਊਗਾ। ਇਹ ਬਹੁਤ ਲੇਡੀਜ਼ ਨੂੰ ਮਤਲਬ ਸ਼ਿਕਾਇਤ ਹੁੰਦੀ ਨਾ, ਅੱਖਾਂ ਅੱਖਾਂ ਥੱਲੇ dark circle ਹੋ ਜਾਂਦੇ ਨੇ ਕਮਜ਼ੋਰੀ ਕਰਕੇ, ਟੈਨਸ਼ਨ ਕਰਕੇ, dark circle ਵੀ ਠੀਕ ਹੋ ਜਾਣਗੇ। ਬਹੁਤ ਲੇਡੀਜ਼ ਇਹਨੂੰ ਯੂਜ਼ ਕਰ ਰਹੇ ਨੇ, ਬਹੁਤ ਜ਼ਿਆਦਾ ਲੇਡੀਜ਼ ਇਹਨੂੰ ਵਰਤ ਰਹੀਆਂ ਨੇ ਅਤੇ ਬਹੁਤ ਜ਼ਿਆਦਾ ਸੰਤੁਸ਼ਟ ਨੇ, ਇਹਦੇ ਨਾਲ ਬਹੁਤ ਸੋਹਣੇ ਰਿਜ਼ਲਟ ਮਿਲ ਰਹੇ ਨੇ। ਤੁਸੀਂ ਇਹਨੂੰ ਆਰਡਰ ਕਰਕੇ ਮੰਗਵਾ ਵੀ ਸਕਦੇ ਹੋ। ਛੇ ਸੌ ਪੰਜਾਹ ਰੁਪਏ ਦੇ ਵਿੱਚ ਤੁਹਾਡੇ ਘਰ ਪਹੁੰਚ ਜਾਂਦਾ ਇਹ, ਕੋਈ ਮਹਿੰਗਾ ਨਹੀਂ ਹੈਗਾ ਹੈ ਨਾ। ਲਗਭਗ ਪੱਚੀ ਤੀਹ ਦਿਨ ਚੱਲ ਜਾਂਦਾ, ਇੱਕ ਮਹੀਨੇ ਦੇ ਕਰੀਬ ਚੱਲ ਜਾਂਦਾ। ਇਹ ਲਗਾਤਾਰ ਤੁਸੀਂ ਤਿੰਨ ਕੋ ਤਿੰਨ ਤੋਂ ਚਾਰ ਮਹੀਨੇ ਦਾ ਸੇਵਨ ਕਰਨਾ ਹੁੰਦਾ, ਬਿਲਕੁਲ ਜੜ੍ਹ ਤੋਂ ਠੀਕ ਹੋ ਜਾਂਦੀ ਸਮੱਸਿਆ। ਹੁਣ ਤੁਸੀਂ ਘਰੇ ਕੀ ਕਰਨਾ, ਪੰਜਾਹ ਗ੍ਰਾਮ ਅਸ਼ਵਗੰਧਾ ਲੈਣੀ ਆ, ਸੌ ਗ੍ਰਾਮ ਮਾਜੂ ਫਲ, ਤੇ ਪੰਜਾਹ ਗ੍ਰਾਮ ਮਿਸ਼ਰੀ। ਇਹ ਤਿੰਨੇ ਚੀਜ਼ਾਂ ਲੈ ਕੇ ਇਹਦਾ ਤੁਸੀਂ ਚੂਰਨ ਕਰ ਲੈਣਾ। ਚੂਰਨ ਕਰਕੇ ਸਵੇਰੇ ਚਮਚਾ ਤੇ ਚਮਚਾ ਸ਼ਾਮ ਨੂੰ, ਦੋ ਟਾਈਮ ਲੈਣਾ ਤਾਂ ਸ਼ੁਰੂ ਕਰ ਦਿਓ। ਦੁੱਧ ਨਾਲ ਲੈ ਲਓ ਜਾਂ ਫਿਰ ਦੁੱਧ ਨਹੀਂ ਪੀਣਾ ਚਾਹੁੰਦੇ, ਪਾਣੀ ਨਾਲ ਲੈ ਲਓ। ਦੁੱਧ ਨਾਲ ਇਹ ਹੈ ਵੀ ਲੌਂਗ ਤੁਹਾਨੂੰ ਕਮਜ਼ੋਰੀ ਵੀ ਠੀਕ ਕਰੂਗਾ। ਨਾਲ ਇਹਦਾ ਤੁਸੀਂ ਪਾਊਡਰ ਕਰਕੇ ਇਹਨੂੰ ਖਾ ਸਕਦੇ ਹੋ। ਸਵੇਰੇ ਸ਼ਾਮ ਇਹਦਾ ਸੇਵਨ ਕਰਨਾ। ਪੰਜਾਹ ਗ੍ਰਾਮ ਅਸ਼ਵਗੰਧਾ, ਸੌ ਗ੍ਰਾਮ ਮਾਜੂ ਫਲ ਤੇ ਪੰਜਾਹ ਗ੍ਰਾਮ ਮਿਸ਼ਰੀ, ਤੇ ਇਹਦਾ ਤੁਸੀਂ ਸੇਵਨ ਕਰੋ। ਇਹਦੇ ਨਾਲ ਵੀ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲੂਗਾ। ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਫੋਲੋ ਨਹੀਂ ਕਰਿਆ ਫੋਲੋ ਕਰ ਦਿਓ। ਹੋਰ ਵੀਡੀਓ ਲੈ ਕੇ ਜਲਦੀ ਆਉਂਗਾ। ਦਿਓ ਆਗਿਆ, ਖੁਸ਼ ਰਹੋ, ਤੰਦਰੁਸਤ ਰਹੋ।